ਤੋਰ ਤਾਂ ਸਮੁੱਚਤਾ ਦਾ ਸੱਥ ਹੁੰਦੀ ਹੈ। ਕੇਵਲ ਦੋ ਪੈਰ ਹੀ ਤੋਰ ਦੀ ਬੁਨਿਆਦ ਨਹੀਂ ਹੁੰਦੇ। ਤੋਰ ਤਾਂ ਸਿਰ ਤੋਂ ਪੈਰਾਂ ਤੱਕ, ਮੱਥੇ ਤੋਂ ਪਿੱਛੇ ਤੱਕ, ਤੁਰਨ ਤੋਂ ਪਹਿਲਾਂ ਤੇ ਬਾਅਦ ਤੱਕ ਦੀ ਇੱਕ ਅਦਾ ਅਤੇ ਅੰਦਾਜ਼ ਹੁੰਦੀ ਹੈ। ਜਿਹੜਾ ਆਪਣੀ ਤੋਰ ਹੀ ਭੁੱਲ ਗਿਆ, ਸਮਝੋ ਉਹ ਸਭ ਕੁਝ ਭੁੱਲ ਗਿਆ, ਸਿਰ ਤੋਂ ਪੈਰਾਂ ਤੱਕ ਟੁੱਟ ਗਿਆ, ਬਿਨ ਪਰਛਾਵੇਂ ਦਾ ਹੋਇਆ ਭੂਤ ਦੀ ਜੂਨੇ ਪੈ ਗਿਆ। ਕੇਵਲ ਤੋਰ ਹੀ ਅਜਿਹੀ ਸ਼ੈ ਹੈ ਜਿਸ ਦੀ ਨਕਲ ਨਹੀਂ ਕੀਤੀ ਜਾ ਸਕਦੀ। ਇਸ ਚੱਕਰ 'ਚ ਕਾਂ ਹੰਸ ਤਾਂ ਨਾ ਬਣ ਸਕਿਆ, ਪਰ ਕਾਂ ਕਾਂ ਵੀ ਨਾ ਰਿਹਾ, ਆਪਣੀ ਪਹਿਚਾਣ ਹੀ ਗੁਆ ਬੈਠਾ। ਤੋਰ ਕਦੇ ਬੈਠਦੀ ਨਹੀਂ, ਤੋਰ ਆਪਣੀ ਵਿਰਾਸਤ 'ਚ ਵਾਧਾ ਕਰਦੀ ਤੁਰੀ ਜਾਂਦੀ ਹੈ। ਜਨਮ ਮਰਨ ਤੋਂ ਮੁਕਤ ਤੋਰ ਕਿਸੇ ਮੰਜ਼ਿਲ, ਪੜਾਅ ਜਾਂ ਮੁਕਾਮ ਦਾ ਨਾਂ ਨਹੀਂ ਹੁੰਦਾ। ਨਿਰੰਤਰਤਾ ਹੀ ਤੋਰ ਹੈ। ਤੁਰਨ ਵਾਲਾ ਰੁਕ ਸਕਦਾ ਪਰ ਤੋਰ ਨਹੀਂ। ਤੋਰ ਤਾਂ ਜ਼ਮਾਨੇ ਦੀ ਹੁੰਦੀ ਹੈ, ਸਮੇਂ ਦੀ ਹੁੰਦੀ ਹੈ। ਸਮਾਂ ਬਦਲਿਆ, ਸਮਝੋ ਤੋਰ।